ਦੇ ਆਠ ਪਹਿਰ ਗੁਣ ਗਾਵਾਂ। ਬਦਬਖਤ ਹਮ ਚੋ ਬਖੀਲ ਗਾਫਲ, ਬੇਨਜ਼ਰ ਬੇਬਾਕ। ਨਾਨਕ ਬਗੋਇਦ ਜਨ ਤੁਰਾ, ਤੇਰੇ ਚਾਕਰਾਂ ਪਾ ਖਾਕ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਖਤ ਚਵਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਚਰਨ ਸ਼ਰਨ ਵਿੱਚ ਬੈਠ ਕੇ ਆਪ ਜੀ ਅੰਮ੍ਰਿਤ ਬਾਣੀ ਦਾ ਰਸ ਭਿੰਨਾ ਕੀਰਤਨ ਸ਼ਰਵਣ ਕਰਕੇ ਆਪਣੇ ਅੰਤਰ ਆਤਮੇ ਨੂੰ ਗੁਰ ਸ਼ਬਦ ਰਾਹੀਂ ਤ੍ਰਿਪਤ ਕਰ ਰਹੇ ਸੀ। ਨਾਲ ਨਾਲ ਤੁਸੀਂ ਭਾਈ ਸਾਹਿਬ ਹੁਣਾਂ ਪਾਸੋਂ ਬਹੁਤ ਚੰਗੀਆਂ ਵਿਚਾਰਾਂ ਸ਼ਰਵਣ ਕੀਤੀਆਂ ਨੇ। ਆਓ ਇੱਕ ਵਾਰੀ ਕਰੋ ਕਿਰਪਾ, ਇਕਾਗਰਤਾ ਬਖਸ਼ਦਿਆਂ ਗੁਰੂ ਬਖਸ਼ੀ ਫਤਿਹ ਬੁਲਾਓ, ਰਲ ਮਿਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖੀ ਜ਼ਿੰਦਗੀ ਦੇ ਅੰਦਰ ਮਨੁੱਖ ਦੇ ਤਿੰਨ ਰਿਸ਼ਤੇ ਅਹਿਮ ਨੇ। ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਹੈ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਇੱਕ ਮਨੁੱਖ ਦਾ ਰਿਸ਼ਤਾ ਮਾਂ ਤੋਂ ਬਣਦਾ ਹੈ, ਜਿਹਨੂੰ ਨਾਨਕਿਆਂ ਦਾ ਰਿਸ਼ਤਾ ਆਖਿਆ ਜਾਂਦਾ ਹੈ। ਉਹਦੇ ਵਿੱਚ ਮਾਂ ਹੈ, ਅੱਗੇ ਨਾਨੀ ਹੈ, ਨਾਨਾ, ਮਾਮਾ, ਮਾਮੀ, ਇਹ ਸਾਰੇ ਰਿਸ਼ਤੇ ਨੇ। ਭਾਈ ਗੁਰਦਾਸ ਸਾਹਿਬ ਦੂਜਾ ਬਚਨ ਕਹਿੰਦੇ ਨੇ, ਕਹਿਣ ਲੱਗੇ ਇੱਕ ਰਿਸ਼ਤਾ ਮਨੁੱਖ ਦਾ ਪਿਤਾ ਤੋਂ ਬਣਦਾ ਹੈ, ਜਿਹਨੂੰ ਦਾਦਕਿਆਂ ਦਾ ਰਿਸ਼ਤਾ ਆਖਿਆ ਜਾਂਦਾ ਹੈ। ਇਹਦੇ ਵਿੱਚ ਵੀ ਦਾਦਾ ਦਾਦੀ, ਚਾਚਾ ਚਾਚੀ ਤਾਂ ਬਾਕੀ ਸਾਰੇ ਰਿਸ਼ਤੇ ਨੇ। ਭਾਈ ਸਾਹਿਬ ਕਹਿਣ ਲੱਗੇ ਇੱਕ ਤੀਜਾ ਰਿਸ਼ਤਾ ਮਨੁੱਖ ਦਾ ਉਹ ਘਰ ਵਾਲੀ ਜਾਂ ਘਰ ਵਾਲੇ ਤੋਂ ਬਣਦਾ ਹੈ, ਜਿਹਨੂੰ ਸਹੁਰਿਆਂ ਦਾ ਰਿਸ਼ਤਾ ਆਖਿਆ ਜਾਂਦਾ ਹੈ। ਤੇ ਇਹਦੇ ਵਿੱਚ ਵੀ ਉਹਨਾਂ ਜ਼ਿਕਰ ਕੀਤਾ ਹੈ ਕਿ ਸੱਸ ਸਹੁਰਾ ਜਾਂ ਬਾਕੀ ਸਾਰੇ ਰਿਸ਼ਤੇ ਨੇ, ਬਕਾਇਦਾ ਉਹਨਾਂ ਜ਼ਿਕਰ ਕੀਤਾ ਹੋਇਆ ਹੈ। ਤਿੰਨ ਗੱਲਾਂ ਕਹਿ ਕੇ ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਚੌਥਾ ਬਚਨ ਆਖਿਆ, ਕਹਿਣ ਲੱਗੇ ਭਲਿਆ ਇਹ ਦੁਨਿਆਵੀ ਤਿੰਨੇ ਰਿਸ਼ਤੇ ਮੈਂ ਬਹੁਤ ਵਾਰੀ ਵੇਖੇ ਨੇ, ਭਾਵੇਂ ਉਹ ਮਾਂ ਤੋਂ ਬਣਿਆ ਨਾਨਕਿਆਂ ਦਾ, ਪਿਤਾ ਤੋਂ ਬਣਿਆ ਦਾਦਕਿਆਂ ਦਾ, ਘਰ ਵਾਲੀ ਘਰ ਵਾਲੇ ਤੋਂ ਬਣਿਆ ਸਹੁਰਿਆਂ ਦਾ ਰਿਸ਼ਤਾ ਹੈ, ਬਹੁਤ ਵਾਰੀ ਇਹਨਾਂ ਦਾ ਆਪਣਾ ਸਵਾਰਥ ਪੂਰਾ ਨਾ ਹੋਵੇ, ਇਹ ਰਿਸ਼ਤੇ ਟੁੱਟ ਜਾਂਦੇ ਨੇ। ਬੜੇ ਵਾਰੀ ਹੁੰਦਾ ਮਨ ਭਾਉਂਦਾ ਸਵਾਰਥ ਪੂਰਾ ਨਾ ਹੋਇਆ, ਇਹ ਰਿਸ਼ਤੇ ਟੁੱਟ ਜਾਂਦੇ ਨੇ। ਪਰ ਭਾਈ ਗੁਰਦਾਸ ਸਾਹਿਬ ਕਹਿਣ ਲੱਗੇ ਇੱਕ ਚੌਥਾ ਰਿਸ਼ਤਾ ਹੈ, ਉਹ ਰਿਸ਼ਤਾ ਗੁਰੂ ਕੀ ਸਤ ਸੰਗਤ ਵਿੱਚ ਆ ਕੇ ਸਿੱਖ ਤੇ ਗੁਰੂ ਦਾ ਬਣਦਾ ਹੈ, ਉਹ ਰਿਸ਼ਤਾ ਸਿੱਖ ਤੇ ਸਿੱਖ ਦਾ ਬਣਦਾ ਹੈ। ਦੁਨਿਆਵੀ ਰਿਸ਼ਤੇ ਬਹੁਤ ਵਾਰੀ ਟੁੱਟ ਜਾਂਦੇ ਨੇ, ਪਰ ਜਿਹੜਾ ਗੁਰੂ ਤੇ ਸਿੱਖ ਦਾ ਰਿਸ਼ਤਾ ਹੈ ਨਾ, ਇਹ ਰਿਸ਼ਤਾ ਯਾਦ ਰੱਖੀ, ਇਹ ਤੇ ਸਵਾਸਾਂ ਦੀ ਲੜੀ ਟੁੱਟਣ ਤੋਂ ਬਾਅਦ ਵੀ ਅੰਤ ਤੱਕ ਨਿਭਦਾ, ਇਹ ਕਦੀ ਵਿਚਕਾਰੋਂ ਟੁੱਟਦਾ ਨਹੀਂ ਹੈ। ਜਿਸ ਰਿਸ਼ਤੇ ਵਿੱਚ ਆਪਾਂ ਸੰਗਤ ਵਿੱਚ ਆ ਕੇ ਬਹਿੰਦੇ ਹਾਂ, ਇਹ ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਹੈ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸੱਜਣ ਕੁਟੰਬ ਸੁਤ ਬਾਂਧਵ ਨਾ ਭਰਾਤਾ ਹੈ। ਨਹੀਂ ਨਨਸਾਰ ਮਾਤਾ ਪਰ ਮਾਤਾ ਬ੍ਰਿਧ ਪਰ ਮਾਤਾ ਮਾਮੂ ਮਾਮੀ ਮੌਸੀ ਮੌਸਾ ਉਹ ਬਿਵਿਧ ਬਖਿਆਤਾ ਹੈ। ਨਹੀਂ ਸਸੁਰਾਰ ਸਾਸ ਸਸੁਰਾ ਉਹ ਸਾਰੀ ਬਿਰਤੀ ਸ਼ਰਮੈ ਜਾਚਕ ਨਾ ਦਾਤਾ ਹੈ। ਅਸਨ ਬਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ, ਜੈਸਾ ਗੁਰ ਸਿੱਖ ਸਾਧ ਸੰਗਤ ਕੋ ਨਾਤਾ ਹੈ। ਕਹਿਣ ਲੱਗੇ ਜਿਹੜਾ ਸਿੱਖ ਤੇ ਗੁਰੂ ਦਾ ਰਿਸ਼ਤਾ ਹੈ, ਜਿਹੜਾ ਸਿੱਖ ਤੇ ਸਿੱਖ ਦਾ ਰਿਸ਼ਤਾ ਹੈ, ਜਿੱਥੇ ਵਿਚਕਾਰ ਗੁਰੂ ਵਰਤਦਾ ਹੋਵੇ, ਇਹ ਰਿਸ਼ਤਾ ਕਦੀ ਟੁੱਟਦਾ ਨਹੀਂ ਹੈ। ਫਿਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਗੁਰਦੁਆਰੇ ਤਾਂ ਆਈਦਾ ਗੁਰੂ ਨਾਲ ਸਾਡਾ ਇਹ ਪਵਿੱਤਰ ਰਿਸ਼ਤਾ ਕਾਇਮ ਹੋ ਸਕੇ। ਵੈਸੇ ਵੀ ਮੈਂ ਤੁਹਾਨੂੰ ਬੇਨਤੀ ਕਰਾਂ, ਬੜੇ ਧਿਆਨ ਨਾਲ ਸੁਣਿਓ, ਮਹਾਨ ਕੋਸ਼ ਵਿੱਚ ਕਾਹਨ ਸਿੰਘ ਨਾਭਾ ਜੀ ਇਹ ਜ਼ਿਕਰ ਕਰਦੇ ਨੇ ਵੀ ਗੁਰਦੁਆਰਾ ਕੀ ਹੈ। ਉੱਥੇ 5-6 ਗੱਲਾਂ ਕਹਿਣਗੇ। ਸਭ ਤੋਂ ਪਹਿਲੀ ਗੱਲ ਕਹਿਣਗੇ, ਗੁਰਦੁਆਰਾ ਆਤਮਿਕ ਜਗਿਆਸੂਆਂ ਲਈ ਆਤਮਿਕ ਗਿਆਨ ਦਾ ਕੇਂਦਰੀ ਅਸਥਾਨ ਹੈ। ਆ ਸਭ ਤੋਂ ਅਹਿਮ ਪੁਆਇੰਟ ਹੈ, ਗੁਰਦੁਆਰਾ ਆਤਮਿਕ ਜਗਿਆਸੂਆਂ ਲਈ ਆਤਮਿਕ ਗਿਆਨ ਦਾ ਕੇਂਦਰੀ ਅਸਥਾਨ ਹੈ। ਤੁਸੀਂ ਵੇਖੋ ਦੁਨੀਆ ਭਰ ਅੰਦਰ ਬੜੇ ਅਦਾਰੇ ਨੇ, ਬੜੇ ਆਫਿਸ ਨੇ, ਕਾਲਜ ਯੂਨੀਵਰਸਿਟੀਆਂ ਨੇ। ਉੱਥੇ ਜਦੋਂ ਵੀ ਤੁਸੀਂ ਜਾਓਗੇ ਤੁਹਾਨੂੰ ਸਰੀਰਕ ਜਿਉਣ ਦੀ ਜਾਂਚ ਤੇ ਦੱਸਣਗੇ ਤੁਸੀਂ ਦੁਨਿਆਵੀ ਤੌਰ ਤੇ ਕਿਵੇਂ ਵਿਚਰਨਾ ਹੈ, ਕਾਰੋਬਾਰ ਕਿਵੇਂ ਕਰਨਾ ਹੈ, ਨੌਕਰੀ ਕਿਵੇਂ ਕਰਨੀ ਹੈ। ਉੱਥੇ ਤੁਹਾਨੂੰ ਆਤਮਿਕ ਤੌਰ ਦਾ ਕੋਈ ਉਪਦੇਸ਼ ਨਹੀਂ ਮਿਲੇਗਾ। ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਆਓਗੇ, ਸਭ ਤੋਂ ਪਹਿਲਾਂ ਤੁਹਾਨੂੰ ਆਤਮਿਕ ਉਪਦੇਸ਼ ਹੀ ਮਿਲਣਾ ਹੈ। ਤਾਂ ਇਹ ਕੇਂਦਰੀ ਅਸਥਾਨ ਹੈ, ਤੇਰੀ ਆਤਮਾ ਨੂੰ ਪਰਮਾਤਮਾ ਦੇ ਦਰ ਘਰ ਦਾ ਜਿਹੜਾ ਗਿਆਨ ਹੈ ਉਹ ਤੈਨੂੰ ਪ੍ਰਾਪਤ ਹੋ ਜਾਏ। ਨੰਬਰ 2, ਗੁਰਦੁਆਰਾ ਲੋੜਵੰਦ ਲਈ ਗੁਰੂ ਕਾ ਲੰਗਰ ਹੈ। ਕਾਹਨ ਸਿੰਘ ਨਾਭਾ ਜੀ ਕਹਿੰਦੇ ਨੇ, ਗੁਰਦੁਆਰਾ ਰਾਹਗੀਰ ਦੇ ਲਈ ਇੱਕ ਵਿਸ਼ਰਾਮ ਘਰ ਹੈ। ਗੁਰਦੁਆਰਾ ਰੋਗੀਆਂ ਲਈ ਦਵਾਖਾਨਾ ਹੈ। ਵੈਸੇ ਅਰਦਾਸ ਦਾ ਇੱਕ ਬੋਲ ਤੁਸੀਂ ਪੜ੍ਹਦੇ ਹੋ, ਬਚਨ ਗੁਰੂ ਗ੍ਰੰਥ ਸਾਹਿਬ ਦਾ ਹੈ, ਉਹ ਬਚਨ ਪੜ੍ਹਦੇ ਹੋ, ਤੀਨੇ ਤਾਪ ਨਿਵਾਰਨ ਹਾਰਾ, ਬੋਲੋ ਖਾਂ ਅੱਗੇ, ਦੁੱਖ ਹੰਤਾ ਸੁਖ ਰਾਸ, ਤਾਕੋ ਵਿਗਨ ਨਾ ਕੋਊ ਲਾਗੈ ਜਾ ਕੀ ਪ੍ਰਭ ਆਗੈ ਅਰਦਾਸ। ਆ ਜਿਹੜਾ ਤਿੰਨ ਤਾਪ ਸ਼ਬਦ ਆਇਆ, ਤੀਨੇ ਤਾਪ ਨਿਵਾਰਨ ਹਾਰਾ, ਨਿਵਾਰਨ ਹਾਰੇ ਦਾ ਅਰਥ ਹੁੰਦਾ ਦੂਰ ਕਰਨ ਵਾਲਾ। ਤਿੰਨ ਤਾਪ ਕੀ ਨੇ? ਤਿੰਨ ਤਾਪ ਨੇ ਆਦ, ਬਿਆਦ ਤੇ ਉਪਾਦ। ਆਦ ਦਾ ਅਰਥ ਹੁੰਦਾ ਮਾਨਸਿਕ ਰੋਗ, ਬਿਆਦ ਦਾ ਅਰਥ ਹੁੰਦਾ ਸਰੀਰਕ ਰੋਗ, ਉਪਾਦ ਦਾ ਅਰਥ ਹੁੰਦਾ ਸਾਡੀ ਜ਼ਿੰਦਗੀ ਵਿੱਚ ਕੋਈ ਝਗੜਾ ਕਲੇਸ਼। ਤੇ ਗੁਰੂ ਸਾਹਿਬ ਬਾਣੀ 'ਚ ਕੀ ਕਹਿ ਰਹੇ ਨੇ? ਕਹਿਣ ਲੱਗੇ, ਭਲਿਆ ਜੇ ਤੂੰ ਗੁਰੂ ਚਰਨਾਂ ਵਿੱਚ ਆਵੇਂ ਨਾ ਭਾਵਨਾ ਨਾਲ, ਗੁਰੂ ਤੇਰੇ ਤੇ ਰਹਿਮਤ ਕਰਕੇ ਤੈਨੂੰ ਸ਼ਬਦ ਨਾਮ ਦੀ ਦਾਤ ਦੇ ਕੇ ਤੇਰੇ ਤਿੰਨੋਂ ਤਾਪ ਆਦ, ਬਿਆਦ ਤੇ ਉਪਾਦ, ਮਾਨਸਿਕ, ਸਰੀਰਕ ਤੇ ਤੇਰੀ ਜ਼ਿੰਦਗੀ ਦਾ ਜਿਹੜਾ ਕਲੇਸ਼ ਹੈ, ਝਗੜਾ ਹੈ, ਗੁਰੂ ਇਹਨੂੰ ਦੂਰ ਕਰ ਦਿੰਦਾ ਹੈ। ਤਿੰਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾਕੋ ਵਿਗਨ ਨਾ ਕੋਊ ਲਾਗੈ ਜਾ ਕੀ ਪ੍ਰਭ ਆਗੈ ਅਰਦਾਸ। ਮੈਂ ਬੇਨਤੀ ਕਹਿ ਰਿਹਾ ਸਾਂ, ਗੁਰਦੁਆਰਾ ਆਤਮਿਕ ਜਗਿਆਸੂਆਂ ਲਈ ਆਤਮਿਕ ਗਿਆਨ ਦਾ ਕੇਂਦਰੀ ਸਥਾਨ ਹੈ। ਗੁਰਦੁਆਰਾ ਲੋੜਵੰਦ ਲਈ ਗੁਰੂ ਕਾ ਲੰਗਰ ਹੈ। ਗੁਰਦੁਆਰੇ ਰਾਹਗੀਰ ਲਈ ਵਿਸ਼ਰਾਮ ਘਰ ਹੈ। ਤੇ ਕਾਹਨ ਸਿੰਘ ਨਾਭਾ ਕਹਿੰਦੇ ਨੇ ਰੋਗੀਆਂ ਲਈ ਦਵਾਖਾਨਾ ਹੈ। ਇੱਕ ਪੰਜਵਾਂ ਬਚਨ ਬੜਾ ਕੀਮਤੀ ਹੈ, ਉਹ ਬੋਲ ਹੈ, ਗੁਰਦੁਆਰਾ ਇਸਤਰੀ ਦੀ ਪੱਤ ਢੱਕਣ ਦੇ ਲਈ ਲੋਹਗੜ੍ਹ ਕਿਲੇ ਦਾ ਕੰਮ ਕਰਦਾ ਹੈ। ਗੁਰਦੁਆਰੇ ਦੇ ਇਹ ਮਜ਼ਮੂਨ ਨੇ, ਗੁਰਦੁਆਰਾ ਇਸਤਰੀ ਦੀ ਪੱਤ ਢੱਕਣ ਦੇ ਲਈ ਲੋਹਗੜ੍ਹ ਕਿਲੇ ਦਾ ਕੰਮ ਕਰਦਾ ਹੈ। ਮਹਾਨ ਕੋਸ਼ ਵਿੱਚ ਲਿਖੇ ਹੋਏ ਬੋਲ ਨੇ ਤੇ ਸਾਨੂੰ ਇਹ ਅੰਮ੍ਰਿਤ ਬੋਲਾਂ ਤੇ ਇਹ ਬਚਨਾਂ ਤੇ ਸਾਨੂੰ ਬਹੁਤ ਸਮਝਣ ਵਿਚਾਰਨ ਦੀ ਲੋੜ ਹੈ। ਫਿਰ ਮੈਂ ਤੁਹਾਨੂੰ ਬੇਨਤੀ ਕਰਾਂ, ਭਾਈ ਸਾਹਿਬ ਵੀ ਕਹਿ ਰਹੇ ਸਨ ਕਿ ਗੁਰਦੁਆਰੇ ਅਸੀਂ ਬੜੀ ਭਾਵਨਾ ਨਾਲ, ਸ਼ਰਧਾ ਨਾਲ ਬਹਿਨੇ ਵੀ ਹਾਂ ਔਰ ਬੈਠਣਾ ਸਿੱਖੀਏ, ਬੱਚਿਆਂ ਨੂੰ ਬਿਠਾਈਏ ਤਾਂ ਜੋ ਸਾਨੂੰ ਗੁਰੂ ਦਾ ਉਪਦੇਸ਼ ਹਿਰਦੇ 'ਚ ਵਸ ਜਾਏ। ਇੱਕ ਬੋਲ ਮੈਂ ਤੁਹਾਨੂੰ ਬਾਣੀ ਦਾ ਕਹਾਂ, ਨਾਲ ਨਾਲ ਮੈਂ ਤੁਹਾਨੂੰ ਇਤਿਹਾਸ ਵਿੱਚੋਂ ਵੀ ਬੇਨਤੀ ਕਰਾਂ।
ਕਬੀਰ ਸਾਹਿਬ ਦਾ ਇੱਕ ਸ਼ਲੋਕ ਹੈ, ਕਬੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਨਿਭੈ ਓੜ, ਹੀਰਾ ਕਿਸਕਾ ਬਾਪਰਾ ਪੁਜੈ ਨਾ ਰਤਨ ਕਰੋੜ। ਇਹਦਾ ਅਰਥ ਕੀ ਹੈ? ਇਹਦਾ ਅਰਥ ਹੈ ਵੀ ਜਦੋਂ ਇੱਕ ਬੱਚੇ ਦਾ ਜਨਮ ਹੁੰਦਾ ਹੈ ਤੇ ਉਹ ਬਹੁਤ ਕੋਮਲ ਹਿਰਦੇ ਦਾ ਮਾਲਕ ਹੈ, ਤੇ ਜੇ ਕਦੀ ਗੁਰੂ ਰਹਿਮਤ ਕਰੇ ਵੀ ਉਹ ਜਿਹੜਾ ਬੱਚਾ ਹੈ ਉਹਦਾ ਹਿਰਦਾ ਉਸੇ ਤਰ੍ਹਾਂ ਹੀ ਵਿਕਾਰਾਂ ਤੋਂ ਰਹਿਤ ਕੋਮਲ ਰਹਿ ਜਾਏ ਅਖੀਰ ਤੱਕ, ਭਰ ਜਵਾਨੀ ਤੇ ਬਜ਼ੁਰਗੀ ਤੱਕ, ਤੇ ਕਬੀਰ ਸਾਹਿਬ ਕਹਿਣ ਲੱਗੇ ਸੱਜਣਾ ਫਿਰ ਤੇ ਉਹਦੀ ਜ਼ਿੰਦਗੀ ਮਾਨੋ ਕੀਮਤੀ ਰਤਨਾਂ ਨਾਲੋਂ ਵੀ ਬਹੁਤ ਮਹਿੰਗੇ ਮੁੱਲ ਦੀ ਹੋ ਜਾਂਦੀ ਹੈ, ਜਿਹਦਾ ਜੀਵਨ ਅਖੀਰ ਤੱਕ ਇਵੇਂ ਨਿਭ ਜਾਏ। ਇਹ ਜਿਹੜੇ ਬੱਚੇ ਨੇ ਨਾ, ਮੈਂ ਤੁਹਾਨੂੰ ਬੇਨਤੀ ਕਰਾਂ, ਇਹ ਹਜੇ ਇਸ ਤਰ੍ਹਾਂ ਨੇ ਵੀ ਛੋਟੇ ਰੁੱਖ ਦੀ ਤਰ੍ਹਾਂ, ਛੋਟੇ ਰੁੱਖ ਨੂੰ ਸੱਜਿਓਂ ਹਵਾ ਆਈ ਉਹਨੇ ਖੱਬੇ ਹੋ ਜਾਣਾ, ਖੱਬਿਓਂ ਆਈ ਉਹਨੇ ਸੱਜੇ ਹੋ ਜਾਣਾ, ਬਹੁਤ ਕੋਮਲ ਨੇ। ਤੇ ਕਦੀ ਕਦਾਈ ਜਦੋਂ ਮੁੱਢ ਬਣ ਜਾਂਦਾ ਤੇ ਫਿਰ ਉਹਨੂੰ ਜੜੋਂ ਪੁੱਟਿਆ ਜਾ ਸਕਦਾ, ਉਹ ਝੁਕਦਾ ਨਹੀਂ ਹੈ। ਮੇਰੇ ਕਹਿਣ ਦਾ ਭਾਵ ਕੀ ਹੈ ਵੀ ਅਸੀਂ ਬੱਚਿਆਂ ਨੂੰ ਜਿਸ ਪਾਸੇ ਲਾਈਏ, ਇਹ ਕੁਦਰਤੀ ਗੱਲ ਹੈ, ਬੱਚਿਆਂ ਨੇ ਉਸ ਪਾਸੇ ਲੱਗ ਜਾਣਾ ਹੈ। ਚਲੋ ਤੁਹਾਨੂੰ ਬੇਨਤੀਆਂ ਕਰਾਂ, ਭਗਤ ਫਰੀਦ ਸਾਹਿਬ ਦੀ ਜਿਹੜੀ ਮਾਂ ਹੈ ਉਹਦਾ ਨਾਮ ਹੈ ਮਾਤਾ ਮਰੀਅਮ। ਮਾਂ ਮਰੀਅਮ ਨੇ ਬਚਪਨ ਅੰਦਰ ਬਾਬੇ ਫਰੀਦ ਸਾਹਿਬ ਨੂੰ ਬਚਨ ਆਖਣਾ ਵੀ ਪੁੱਤ ਤੂੰ ਖੁਦਾ ਦੀ ਇਬਾਦਤ ਕਰਿਆ ਕਰ, ਨਮਾਜ਼ ਪੜ੍ਹਿਆ ਕਰ। ਬੱਚੇ ਦਾ ਸੁਭਾਅ ਹੁੰਦਾ ਪੁੱਛਣਾ ਮਾਂ ਮੈਨੂੰ ਕੀ ਮਿਲੇਗਾ, ਤੇ ਮਾਂ ਮਰੀਅਮ ਨੇ ਆਖਣਾ ਵੀ ਪੁੱਤ ਜਿਹੜਾ ਪਰਮਾਤਮਾ ਹੈ ਨਾ ਉਹ ਤੈਨੂੰ ਖਾਣ ਵਾਸਤੇ ਮਿੱਠੇ ਪਦਾਰਥ ਦੇਵੇਗਾ। ਮਸੱਲਾ ਵਿਛਾ ਦੇਣਾ। ਭਗਤ ਫਰੀਦ ਜੀ ਨੇ ਬਚਪਨ ਵਿੱਚ ਚੌਂਕੜਾ ਮਾਰ ਕੇ ਤੇ ਰੱਬੀ ਇਬਾਦਤ ਵਿੱਚ ਬਹਿ ਜਾਣਾ। ਮਾਂ ਨੇ ਆਸਤੇ ਪਰਦਾ ਚੁੱਕਣਾ, ਕਦੀ ਸ਼ੱਕਰ, ਖੰਡ, ਘਿਓ, ਦੁੱਧ, ਮਿਸ਼ਰੀ, ਸ਼ਹਿਦ ਆਦਿਕ ਪਦਾਰਥ ਰੱਖ ਦੇਣਾ। ਨੇਤਰ ਖੋਲ੍ਹਣੇ, ਪੁੱਛਣਾ ਮਾਂ ਖੁਦਾ ਆਇਆ ਸੀ? ਹਾਂ ਪੁੱਤ ਖੁਦਾ ਆਇਆ ਸੀ, ਤੂੰ ਵੇਖ ਤੈਨੂੰ ਕੀ ਦੇ ਕੇ ਗਿਆ। ਬਾਬੇ ਫਰੀਦ ਸਾਹਿਬ ਨੇ ਛਕਣਾ, ਪ੍ਰਸੰਨ ਹੋ ਜਾਣਾ। ਤੁਸੀਂ ਜੀਵਨ ਪੜ੍ਹ ਕੇ ਵੇਖਿਓ ਭਗਤ ਫਰੀਦ ਜੀ ਦਾ, 12 ਸਾਲ ਮਾਂ ਦੇ ਕਹਿਣ ਤੇ ਰੱਬੀ ਇਬਾਦਤ ਕਰਦੇ ਰਹੇ, ਖੁਦਾ ਖੁਦਾ ਜਪਦਿਆਂ ਇੱਕ ਦਿਨ ਐਸੀ ਕਿਰਪਾ ਹੋਈ ਖੁਦਾ ਦਾ ਰੂਪ ਹੋ ਗਏ। ਤੇ ਇੱਕ ਬਾਣੀ ਵਿੱਚ ਫਿਰ ਬਚਨ ਆਖਿਆ, ਤੁਸੀਂ ਪੜ੍ਹਦੇ ਹੋਵੋਗੇ ਬਹੁਤ ਵਾਰੀ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਅੰਮ੍ਰਿਤ ਬਾਣੀ ਵਿੱਚ ਲਿਖਿਆ ਬੋਲ ਹੈ, ਕਹਿਣ ਲੱਗੇ ਮਾਂ ਮੈਨੂੰ ਹੁਣ ਪਤਾ ਲੱਗਿਆ ਤੇਰੇ ਦਿੱਤੇ ਮਿੱਠੇ ਪਦਾਰਥ ਬਹੁਤ ਸਵਾਦਲੇ ਸਨ, ਪਰ ਜਿੰਨਾ ਪਰਮੇਸ਼ਵਰ ਦੇ ਨਾਮ ਵਿੱਚ ਰਸ ਹੈ, ਆਨੰਦ ਹੈ, ਉਹਦੇ ਸਾਹਮਣੇ ਇਹ ਮਿੱਠੇ ਪਦਾਰਥ ਵੀ ਮਨ ਨੂੰ ਫਿੱਕੇ ਪੈ ਗਏ ਨੇ।
ਮੇਰੇ ਕਹਿਣ ਦਾ ਭਾਵ ਇਹ ਹੈ, ਤੁਸੀਂ ਪੂਰੀ ਇਸਲਾਮ ਦੀ ਹਿਸਟਰੀ ਪੜ੍ਹ ਕੇ ਵੇਖਿਓ, ਇੰਨੇ ਔਰੰਗਜ਼ੇਬ ਦੀ ਤਲਵਾਰ ਨੇ ਮੁਸਲਮਾਨ ਨਹੀਂ ਬਣਾਏ ਜਿੰਨੇ ਸ਼ੱਕਰਗੰਜ ਬਾਬਾ ਫਰੀਦ ਸਾਹਿਬ ਜੀ ਦੀ ਮਿੱਠੀ ਜ਼ੁਬਾਨ ਨੇ। ਯਾਦ ਰੱਖਿਓ, ਉਹਨੇ ਮੁਸਲਮਾਨ ਰੱਬੀ ਬੰਦਗੀ ਕਰਨ ਵਾਲੇ ਰੱਬੀ ਪੁਰਖ ਪੈਦਾ ਕਰ ਦਿੱਤੇ। ਭਗਤ ਫਰੀਦ ਜੀ ਦੀ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ 4 ਸ਼ਬਦ ਨੇ ਔਰ ਭਗਤ ਜੀ ਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ 112 ਸ਼ਲੋਕ ਨੇ। ਤੁਸੀਂ ਕਦੀ ਪੜ੍ਹਿਓ? ਕਿੱਡਾ ਨਿਰਮਲ ਹਿਰਦਾ ਹੋ ਗਿਆ ਬਾਬੇ ਫਰੀਦ ਜੀ ਦਾ ਕਿ ਅੰਬ ਦੇ ਰੁੱਖ ਤੇ ਕੋਇਲ ਬੈਠੀ ਹੈ। ਬੰਦਾ ਬੰਦੇ ਨਾਲ ਨਹੀਂ ਗੱਲ ਕਰਕੇ ਰਾਜੀ ਢੰਗ ਨਾਲ, ਅੰਬ ਦੇ ਰੁੱਖ ਤੇ ਕੋਇਲ ਬੈਠੀ ਹੈ ਤੇ ਕੋਇਲ ਨਾਲ ਗੱਲ ਕਰ ਰਹੇ ਨੇ। ਬਾਣੀ ਦਾ ਬੋਲ ਹੈ, ਤੁਸੀਂ ਪੜ੍ਹਦੇ ਹੋਵੋਗੇ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਕੋਇਲ ਨੂੰ ਪੁੱਛ ਰਹੇ ਨੇ ਤੇਰਾ ਰੰਗ ਕਿਵੇਂ ਕਾਲਾ ਪੈ ਗਿਆ? ਕਹਿਣ ਲੱਗੇ ਆਪਣੇ ਪ੍ਰੀਤਮ ਕੇ ਹੋਂ ਬਿਰਹਿ ਜਾਲੀ। ਅੱਗੋਂ ਕੋਇਲ ਨੇ ਜਵਾਬ ਦਿੱਤਾ, ਬਾਬਾ ਜੀ ਮੇਰਾ ਰੰਗ ਤਾਂ ਕਾਲਾ ਪੈ ਗਿਆ ਕਿਉਂਕਿ ਮੈਂ ਆਪਣੇ ਪਿਆਰੇ ਪ੍ਰੀਤਮ ਦੀ ਯਾਦ ਵਿੱਚ ਇੰਨੀ ਬੈਰਾਗੀ ਹੋ ਗਈ, ਉਹਨੂੰ ਇੰਨੀ ਰੀਝ ਨਾਲ ਯਾਦ ਕੀਤਾ। ਤੇ ਮਨੁੱਖ ਨੂੰ ਬਾਬੇ ਫਰੀਦ ਨੇ ਬਚਨ ਆਖਿਓ, ਭਲਿਆ ਤੇਰੇ ਨਾਲੋਂ ਤੇ ਕੋਇਲ ਚੰਗੀ ਹੈ, ਤੇਰੇ ਨਾਲੋਂ ਤੇ ਪੰਛੀ ਚੰਗਾ, ਕਦੀ ਤੂੰ ਵੀ ਖੁਦਾ ਨੂੰ ਯਾਦ ਕਰ। ਕਿੱਡੀ ਨਿਰਮਲ ਬਿਰਤੀ ਬਣ ਗਈ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਕਦੀ ਬਹੁਤੀ ਗਹਿਰਾਈ ਨਾਲ ਬਾਚੋਂ। ਭਗਤ ਫਰੀਦ ਜੀ ਲੰਘ ਰਹੇ ਨੇ ਤੇ ਇੱਕ ਮੰਦਰ ਦੇ ਅੰਦਰ ਘੜਿਆਲ, ਲੋਹੇ ਦਾ ਟੱਲ ਕਹਿ ਲੋ, ਉਹ ਲਟਕਿਆ ਹੋਇਆ ਹੈ। ਘੜੀ ਕੋ ਬਾਅਦ ਕੋਈ ਬੰਦਾ ਆਉਂਦਾ ਹੈ, ਹੱਥ ਵਿੱਚ ਲੋਹੇ ਦੀ ਰਾੜ ਲੈ ਕੇ ਤੇ ਉਹ ਘੜਿਆਲ ਨੂੰ ਸੱਟਾਂ ਮਾਰਦਾ ਹੈ। ਹੈਰਾਨਗੀ ਦੀ ਗੱਲ ਹੈ ਕਿ ਲੋਹੇ ਨਾਲ ਗੱਲ ਕਰ ਰਹੇ ਨੇ। ਵੈਸੇ ਮੈਂ ਤੁਹਾਨੂੰ ਬੇਨਤੀ ਕਰਾਂ, ਇਹ ਬਹੁਤ ਬਰੀਕ ਬੁੱਧ ਦੀ ਬਾਤ ਹੈ, ਤੁਸੀਂ ਸਮਝੋ ਮੇਰੀ ਬੇਨਤੀ ਨੂੰ। ਇੱਕ ਸ਼ਲੋਕ ਆਉਂਦਾ ਹੈ ਨਾ ਬਾਬਾ ਜੀ ਦਾ, ਫਰੀਦਾ ਜੇ ਤੂੰ ਅਕਲ ਲਤੀਫ, ਬੋਲੋ ਖਾਂ ਅੱਗੇ, ਕਾਲੇ ਲੇਖ ਨਾ ਲੇਖ। ਹੁਣ ਲਤੀਫ ਦਾ ਕੀ ਅਰਥ ਹੈ? ਲਤੀਫ ਦਾ ਅਰਥ ਹੈ ਬਰੀਕ। ਕਹਿੰਦੇ ਜੇ ਤੂੰ ਇਹ ਸਮਝਦਾ ਨਾ ਵੀ ਮੈਂ ਬਹੁਤ ਮੱਤ ਵਾਲਾ ਹੈ, ਮੈਨੂੰ ਬਹੁਤ ਪਤਾ ਹੈ, ਮੈਨੂੰ ਬੜੀ ਅਕਲ ਹੈ, ਮੈਂ ਬਰੀਕ ਬੁੱਧੀ ਵਾਲਾ ਹੈ, ਤਾਂ ਭਗਤ ਜੀ ਕਹਿਣ ਲੱਗੇ ਪ੍ਰਣ ਕਰ ਲੈ ਫਰੀਦਾ, ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਫਿਰ ਪਾਪ ਕਰਮਾਂ ਦੇ ਕਾਲੇ ਲੇਖ ਨਾ ਲਿਖ। ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਹਰ ਬੰਦਾ ਦੂਜੇ ਤੇ ਅੱਖ ਟਿਕਾ ਕੇ ਤੁਰ ਰਿਹਾ ਹੈ, ਇਹ ਕੀ ਕਰਦਾ, ਇਹ ਕੀ ਕਰਦਾ। ਬਾਬਾ ਫਰੀਦ ਸਾਹਿਬ ਕਹਿਣ ਲੱਗੇ, ਨਹੀਂ ਭਲਿਆ, ਜੇ ਤੂੰ ਬਰੀਕ ਬੁੱਧ ਵਾਲਾ ਬਣ ਗਿਆ ਨਾ, ਤੂੰ ਆਪੇ ਵੱਲ ਝਾਤ ਪਾ ਵੀ ਮੈਂ ਕੀ ਕਰਦਾ, ਜਾਂ ਅੱਜ ਤੱਕ ਮੈਂ ਕੀ ਕੀਤਾ, ਮੈਂ ਆਪਣੇ ਧਰਮ ਕਰਮ ਨੂੰ ਕਮਾਇਆ ਕਿ ਨਹੀਂ ਕਮਾਇਆ, ਮੈਂ ਆਪਣੇ ਗੁਰੂ ਦਰ ਦਾ ਵਫਾਦਾਰ ਬਣ ਕੇ ਜ਼ਿੰਦਗੀ ਗੁਜ਼ਾਰੀ ਹੈ ਜਾਂ ਨਹੀਂ ਗੁਜ਼ਾਰੀ ਹੈ। ਫਿਰ ਮੈਂ ਜਿਹੜੀ ਬੇਨਤੀ ਕਹਿ ਰਿਹਾ ਸਾਂ, ਬਾਬਾ ਫਰੀਦ ਇੰਨੀ ਬਰੀਕ ਬੁੱਧੀ ਵਾਲਾ ਹੈ, ਮਾਂ ਦਾ ਪ੍ਰੇਰਿਆ ਹੋਇਆ ਬੰਦਗੀ ਕਰਨ ਵਾਲਾ ਘੜਿਆਲ ਲਟਕ ਰਿਹਾ ਹੈ ਤੇ ਪੁੱਛਦੇ ਨੇ ਵੀ ਇਹ ਘੜਿਆਲ, ਘੜੀ ਕੁ ਬਾਅਦ ਕੋਈ ਬੰਦਾ ਆਉਂਦਾ ਤੇ ਤੈਨੂੰ ਆ ਕੇ ਸੱਟਾਂ ਮਾਰਦਾ, ਤੇਰਾ ਦੋਸ਼ ਕੀ ਹੈ? ਤੇ ਅੱਗੋਂ ਘੜਿਆਲ ਨੇ ਜਵਾਬ ਦਿੱਤਾ, ਕਹਿਣ ਲੱਗੇ ਬਾਬਾ ਜੀ ਮੇਰਾ ਦੋਸ਼ ਕੋਈ ਨਹੀਂ, ਸੱਚ ਇਹ ਹੈ ਵੀ ਮੈਂ ਇਹਨਾਂ ਦੇ ਵੱਸ ਪੈ ਗਿਆ ਤੇ ਜਦੋਂ ਦਾ ਇਹਨਾਂ ਦੇ ਵੱਸ ਪਿਆ ਘੜੀ ਮੁੜੀ ਕੋਈ ਨਾ ਕੋਈ ਆਉਂਦਾ ਤੇ ਮੈਨੂੰ ਸੱਟਾਂ ਮਾਰਦਾ। ਭਗਤ ਫਰੀਦ ਜੀ ਨੇ ਇੱਕ ਸ਼ਲੋਕ ਉਚਾਰ ਦਿੱਤਾ, ਕਹਿਣ ਲੱਗੇ ਐ ਬੰਦਿਆ, ਇਹ ਘੜਿਆਲ ਬੇਦੋਸ਼ਾ ਸੱਟਾਂ ਸਹਾਰਦਾ, ਇਹਦਾ ਦੋਸ਼ ਨਹੀਂ ਹੈ, ਔਰ ਬੰਦੇ ਤੂੰ ਤੇ ਪੈਰ ਪੈਰ ਤੇ ਗੁਨਾਹ ਕਰਦਾ, ਦੋਸ਼ੀ ਭਰੇ ਕਰਮ ਕਰਦਾ, ਕੱਲ ਦੱਸ ਤੇਰਾ ਕੀ ਬਣੇਗਾ। ਅੰਮ੍ਰਿਤ ਸ਼ਲੋਕ ਹੈ, ਫਰੀਦਾ ਦਰ ਦਰਵਾਜ਼ੇ ਜਾਏ ਕੈ ਕਿਉ ਡਿਠੋ ਘੜਿਆਲ, ਇਹੋ ਨਿਰਦੋਸ਼ਾਂ ਮਾਰੀਐ ਹਮ ਦੋਸ਼ਾਂ ਦਾ ਕਿਆ ਹਾਲ। ਮੈਂ ਤਾਂ ਬੇਨਤੀ ਤੁਹਾਨੂੰ ਕਹਿ ਰਿਹਾ ਕਿ ਅਸੀਂ ਬੱਚਿਆਂ ਨੂੰ ਬਚਪਨ ਤੋਂ ਹੀ ਗੁਰੂ ਦੇ ਮਾਰਗ ਤੋਰੀਏ। ਇੱਕ ਬੇਨਤੀ ਮੈਂ ਤੁਹਾਨੂੰ ਹੋਰ ਕਹਿ ਦਿਆਂ, ਫਿਰ ਆਪਾਂ ਫਤਿਹ ਬੁਲਾ ਦੇਣੀ ਹੈ। ਜਿਹੜਾ ਅਨੰਦਪੁਰ ਸਾਹਿਬ ਹੈ, ਇਹ ਗੱਲ ਯਾਦ ਰੱਖਿਓ ਵੀ ਗੁਰੂ ਘਰ ਵਿੱਚ ਗੁਰੂ ਸਾਹਿਬਾਨਾਂ ਨੇ ਕਈ ਨਗਰ ਵਸਾਏ ਨੇ। ਜਿਵੇਂ ਗੁਰੂ ਨਾਨਕ ਸਾਹਿਬ ਨੇ ਇੱਕ ਨਗਰ ਵਸਾਇਆ, ਉਹਦਾ ਨਾਮ ਕਰਤਾਰਪੁਰ ਹੈ, ਕਰਤਾਰਪੁਰ ਸਾਹਿਬ ਹੈ ਜਿਹੜਾ ਅੱਜ ਕੱਲ੍ਹ ਪਾਕਿਸਤਾਨ 'ਚ ਹੈ। ਗੁਰੂ ਅੰਗਦ ਸਾਹਿਬ ਨੇ ਇੱਕ ਨਗਰ ਵਸਾਇਆ, ਉਹਦਾ ਨਾਮ ਖਡੂਰ ਸਾਹਿਬ ਹੈ। ਗੁਰੂ ਅਮਰਦਾਸ ਜੀ ਨੇ ਇੱਕ ਨਗਰ ਵਸਾਇਆ, ਕੀ ਨਾਮ ਹੈ? ਉੱਚੀ ਬੋਲੋ, ਕੀ ਨਾਮ ਹੈ? ਗੋਇੰਦਵਾਲ ਸਾਹਿਬ ਹੈ। ਗੁਰੂ ਰਾਮਦਾਸ ਜੀ ਨੇ ਇੱਕ ਨਗਰ ਵਸਾਇਆ, ਸ੍ਰੀ ਅੰਮ੍ਰਿਤਸਰ ਸਾਹਿਬ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਚਾਰ ਨਗਰ ਵਸਾਏ, ਇੱਕ ਤਰਨਤਾਰਨ ਸਾਹਿਬ, ਦੂਜਾ ਜਲੰਧਰ ਲਾਗੇ ਕਰਤਾਰਪੁਰ ਸਾਹਿਬ, ਤੀਜਾ ਗੋਬਿੰਦਪੁਰ ਜਿਹਨੂੰ ਅੱਜ ਕੱਲ੍ਹ ਹਰਗੋਬਿੰਦਪੁਰ ਸਾਹਿਬ ਆਖਿਆ ਜਾਂਦਾ ਹੈ, ਤੇ ਚੌਥਾ ਛੇਹਰਟਾ ਸਾਹਿਬ। ਇਹ ਚਾਰ ਨਗਰ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਵਸਾਏ ਨੇ। ਛੇਵੇਂ ਪਾਤਸ਼ਾਹ ਨੇ ਇੱਕ ਨਗਰ ਵਸਾਇਆ, ਕੀ ਨਾਮ ਹੈ?
ਕੀਰਤਪੁਰ ਸਾਹਿਬ। ਜਿਹੜਾ ਕੀਰਤਪੁਰ ਸਾਹਿਬ ਹੈ, ਇਹ ਛੇਵੇਂ ਪਾਤਸ਼ਾਹ ਦਾ ਵਸਾਇਆ ਹੋਇਆ ਹੈ। ਜਿਹੜੀ ਮੈਂ ਬੇਨਤੀ ਕਹਿਣੀ ਚਾਹੁੰਦਾ, ਨੌਵੇਂ ਪਾਤਸ਼ਾਹ ਨੇ ਵੀ ਇੱਕ ਨਗਰ ਵਸਾਇਆ, ਕੀ ਨਾਮ ਹੈ? ਅਨੰਦਪੁਰ ਸਾਹਿਬ। ਤੇ ਦਸਵੇਂ ਪਾਤਸ਼ਾਹ ਨੇ ਵੀ ਦੋ ਨਗਰ ਵਸਾਏ, ਇੱਕ ਪੌਂਟਾ ਸਾਹਿਬ ਗੁਰੂ ਜੀ ਦੇ ਚਰਨ ਪੈਣ ਕਰਕੇ ਵਸਿਆ ਤੇ ਦੂਜਾ ਸ੍ਰੀ ਮੁਕਤਸਰ ਸਾਹਿਬ। ਮੈਂ ਜਿਹੜੀ ਤੁਹਾਨੂੰ ਬੇਨਤੀ ਕਹਿਣੀ ਚਾਹੁੰਦਾ, ਜਿਹੜਾ ਅਨੰਦਪੁਰ ਸਾਹਿਬ ਹੈ, ਜਿਹਨੂੰ ਆਪਾਂ ਖਾਲਸੇ ਦਾ ਘਰ ਕਹਿੰਦੇ ਹਾਂ, ਖਾਲਸੇ ਦਾ ਘਰ ਹੈ। ਕਈ ਵਾਰੀ ਖਾਲਸੇ ਨੂੰ ਪੁੱਛੋ ਵੀ ਇਹ ਕਿਵੇਂ ਵਸਾਇਆ ਸੀ, ਤੇ ਖਾਲਸੇ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ। ਤੁਸੀਂ ਅੱਜ ਆਪਣੇ ਹਿਰਦੇ ਵਿੱਚ ਵਸਾ ਕੇ ਜਾਇਓ। ਮੈਂ ਤੁਹਾਨੂੰ ਇੱਕ ਬੜੀ ਅਹਿਮ ਬੇਨਤੀ ਆਖਣੀ ਹੈ। ਯਾਦ ਰੱਖੋ, ਇੱਥੇ ਇੱਕ ਰਾਜਾ ਹੋਇਆ ਦੀਪ ਚੰਦ, ਉਹਦੇ ਘਰ ਵਾਲੀ ਦਾ ਨਾਮ ਸੀ ਚੰਪਾ ਰਾਣੀ, ਤੇ ਇਹਨਾਂ ਦਾ ਜਿਹੜਾ ਬਜ਼ੁਰਗ ਸੀ ਰਾਜਾ, ਉਹਦਾ ਨਾਮ ਸੀ ਤਾਰਾ ਚੰਦ। ਇਹ ਤਾਰਾ ਚੰਦ ਉਹ ਹੈ ਜਿਹਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗਵਾਲੀਅਰ ਦੇ ਕਿਲੇ ਵਿੱਚੋਂ ਜਦੋਂ 52 ਰਾਜੇ ਰਿਹਾ ਕਰਵਾਏ, ਉਹਨਾਂ ਵਿੱਚ ਇੱਕ ਤਾਰਾ ਚੰਦ ਵੀ ਹੈ। ਤਾਰਾ ਚੰਦ ਨੂੰ ਵੀ ਜ਼ਿੰਦਗੀ ਬਖਸ਼ੀ ਸੀ, ਇਹਨੂੰ ਰਿਹਾ ਕਰਵਾਇਆ ਸੀ। ਗੁਰੂ ਘਰ ਦੇ ਬੜੇ ਸ਼ਰਧਾਲੂ ਨੇ। ਤੇ ਤਾਰਾ ਚੰਦ ਦਾ ਅੱਗੇ ਪੁੱਤ ਦੀਪ ਚੰਦ ਹੈ, ਉਹਦੇ ਘਰ ਵਾਲੀ ਚੰਪਾ ਰਾਣੀ ਹੈ, ਇਹ ਵੀ ਗੁਰੂ ਘਰ ਦੇ ਸ਼ਰਧਾਲੂ ਨੇ, ਗੁਰੂ ਦੇ ਕੀਤੇ ਪਰ ਉਪਕਾਰ ਨੂੰ ਭੁੱਲੇ ਨਹੀਂ, ਚੇਤਾ ਰੱਖਦੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਹਰਿਆਣੇ ਵਿੱਚ ਇੱਕ ਸਥਾਨ ਪੈਂਦਾ ਧਮਤਾਨ ਸਾਹਿਬ, ਧਮਤਾਨ ਸਾਹਿਬ ਦੀ ਧਰਤੀ ਤੇ ਪਹੁੰਚੇ ਹੋਏ ਸਨ ਤੇ ਇਧਰੋਂ ਪਾਤਸ਼ਾਹ ਨੂੰ ਚੰਪਾ ਰਾਣੀ ਦਾ ਸੁਨੇਹਾ ਆ ਗਿਆ ਕਿ ਸਤਿਗੁਰੂ ਜਿਹੜਾ ਰਾਜਾ ਦੀਪ ਚੰਦ ਹੈ ਮੇਰਾ ਘਰ ਵਾਲਾ, ਉਹ ਭਾਣਾ ਵਾਪਰ ਗਿਆ, ਉਹ ਚੜ੍ਹਾਈ ਕਰ ਗਿਆ, ਤੇ ਕਿਰਪਾ ਕਰਕੇ ਤੁਸੀਂ ਭੋਗ ਤੇ ਆ ਕੇ ਦਰਸ਼ਨ ਦੀਦਾਰ ਬਖਸ਼ਿਓ। ਅਸੀਂ ਆਪਣੇ ਆਪ ਨੂੰ ਸੁਭਾਗੇ ਸਮਝਾਂਗੇ। ਗੁਰੂ ਦੀ ਬਚਨ ਬੇਨਤੀ ਮੰਨ ਕੇ ਤੇ ਗੁਰੂ ਤੇਗ ਬਹਾਦਰ ਜੀ ਧਮਤਾਨ ਸਾਹਿਬ ਤੋਂ, ਤੇ ਇਹ ਬਿਲਾਸਪੁਰ ਰਿਆਸਤ ਸੀ ਇਹਨਾਂ ਕੋਲ, ਇੱਥੇ ਆ ਗਏ ਤੇ ਦੀਪ ਚੰਦ ਦੀ ਭੋਗ ਪਿਆ ਤੇ ਉੱਥੇ ਰੱਬੀ ਉਪਦੇਸ਼ ਵੀ ਸੰਗਤਾਂ ਨੂੰ ਵੰਡਿਆ ਗੁਰੂ ਤੇਗ ਬਹਾਦਰ ਜੀ ਨੇ। ਚੰਪਾ ਰਾਣੀ ਨੇ ਪਹਿਲਾਂ ਹੀ ਵਿਚਾਰ ਬਣਾਈ ਹੋਈ ਸੀ, ਉਹਨੇ ਆਪਣੇ ਵਜ਼ੀਰ ਅਹਿਲਕਾਰ ਨਾਲ ਲੈ ਕੇ ਤੇ ਗੁਰੂ ਤੇਗ ਬਹਾਦਰ ਜੀ ਨੂੰ ਬੇਨਤੀ ਆਖੀ ਵੀ ਪਾਤਸ਼ਾਹ, ਰਾਜਾ ਚੜ੍ਹਾਈ ਕਰ ਗਿਆ, ਪਿੱਛੇ ਆਂਢੀ ਗੁਆਂਢੀ ਰਾਜਿਆਂ ਦਾ ਕੀ ਪਤਾ ਕਦੋਂ ਹਮਲਾ ਕਰ ਦੇਣ, ਮੇਰਾ ਰਾਜ ਭਾਗ ਖੋਹ ਲੈਣ, ਤੇ ਕਿਰਪਾ ਕਰਕੇ ਕੋਈ ਨਗਰ ਵਸਾਓ। ਔਰ ਨਾਲ ਬੇਨਤੀ ਕੀਤੀ ਵੀ ਜਿੰਨੀ ਜ਼ਮੀਨ, ਭੋਏ ਭਾਂਡਾ, ਜੋ ਕੁਛ ਵੀ ਹੁਕਮ ਕਰੋਗੇ ਮੈਂ ਸੇਵਾ ਵਿੱਚ ਦੇਣ ਨੂੰ ਤਿਆਰ ਹਾਂ। ਧੰਨ ਗੁਰੂ ਤੇਗ ਬਹਾਦਰ ਜੀ ਦੂਰ ਦ੍ਰਿਸ਼ਟੀ ਦੇ ਮਾਲਕ ਦਾਤਾਰ ਨੇ ਇੱਕ ਬਚਨ ਆਖਿਆ, ਕਹਿਣ ਲੱਗੇ, ਚੰਪਾ ਰਾਣੀ ਨੂੰ ਬਚਨ ਆਖਿਆ ਵੀ ਭਲੀਏ, ਅਸੀਂ ਨਗਰ ਵਸਾਵਾਂਗੇ ਪਰ ਜ਼ਮੀਨ ਅਸੀਂ ਸੇਵਾ ਵਿੱਚ ਨਹੀਂ ਲੈਣੀ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਨੇ ਤਿੰਨ ਪਿੰਡਾਂ ਦੀ ਜ਼ਮੀਨ, ਮਾਖੋਵਾਲ, ਲੋਧੀਪੁਰ, ਮਟੋਰ ਮੀਆਂਪੁਰ, ਕਈਆਂ ਨੇ ਸਰੋਟੇ ਪਿੰਡ ਦਾ ਵੀ ਜ਼ਿਕਰ ਕੀਤਾ ਹੈ। ਇਹ ਤਿੰਨ ਪਿੰਡਾਂ ਦੀ ਜ਼ਮੀਨ 2200 ਔਰੰਗਜ਼ੇਬੀ ਟਕਾ ਦੇ ਕੇ, 2200 ਔਰੰਗਜ਼ੇਬੀ ਟਕਾ ਦੇ ਕੇ ਤਿੰਨ ਪਿੰਡਾਂ ਦੀ ਜ਼ਮੀਨ ਮੁੱਲ ਖਰੀਦ ਕੇ ਇੱਕ ਨਗਰ ਵਸਾਇਆ। ਉਹ ਨਗਰ ਦਾ ਨਾਮ ਪਹਿਲੋਂ ਪਹਿਲ ਨਾਨਕੀ ਚੱਕ ਰੱਖਿਆ ਆਪਣੀ ਮਾਂ ਦੇ ਨਾਂ ਤੇ। ਇੱਥੋਂ ਪਤਾ ਲੱਗਦਾ ਹੈ ਗੁਰੂ ਜੀ ਮਾਂ ਬਾਪ ਦਾ ਕਿੰਨਾ ਅਦਬ ਕਰਦੇ ਨੇ। ਬਾਅਦ ਵਿੱਚ ਉਹਦਾ ਨਾਮ ਮਾਖੋਵਾਲ ਰਿਹਾ। ਜਿਹੜਾ ਇਹ ਮਾਖੋਵਾਲ ਹੈ, ਜਦੋਂ ਨਗਰ ਵਸਾਇਆ, ਇਹ ਜੂਨ ਮਹੀਨੇ 1664 ਈਸਵੀ ਵਿੱਚ ਵਸਿਆ ਹੋਇਆ ਹੈ। ਫਿਰ ਇਹਦਾ ਨਾਮ ਅਨੰਦਪੁਰ ਸਾਹਿਬ ਕਿਵੇਂ ਪਿਆ? ਇੱਕ ਗੱਲ ਹੋਰ ਵੀ ਯਾਦ ਰੱਖੋ ਵੀ ਜਿੰਨੀਆਂ ਅਹਿਮ ਥਾਵਾਂ ਨੇ ਨਾ ਗੁਰੂ ਘਰ ਦੀਆਂ, ਜਿਵੇਂ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਹੈ, ਇਹ ਸਾਰੀਆਂ ਥਾਵਾਂ ਗੁਰੂ ਜੀ ਨੇ ਮੁੱਲ ਖਰੀਦ ਕੇ ਵਸਾਈਆਂ ਹੋਈਆਂ ਨੇ। ਉਹਦਾ ਕਾਰਨ ਸੀ ਵੀ ਅੱਜ ਇੱਕ ਰਾਜਾ ਦਾਨ ਕਰੇਗਾ, ਕੱਲ੍ਹ ਕੋਈ ਖੋਹਣ ਦੀ ਗੱਲ ਕਰੇਗਾ। ਜਿਹੜਾ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਹੈ, ਅੰਮ੍ਰਿਤਸਰ ਸਾਹਿਬ ਹੈ, ਇਹ ਵੀ 700 ਅਕਬਰੀ ਟਕਾ ਦੇ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਤਿੰਨ ਪਿੰਡ, ਪਿੰਡ ਤੁੰਗ, ਗਿਲਵਾਲੀ ਤੇ ਸੁਲਤਾਨਵਿੰਡ, ਇਹਨਾਂ ਪਿੰਡਾਂ ਦੀ ਜ਼ਮੀਨ ਮੁੱਲ ਖਰੀਦ ਕੇ ਵਸਾਇਆ ਸੀ। ਸਿੱਖ ਨੂੰ ਧਿਆਨ ਹੋਣਾ ਚਾਹੀਦਾ ਹੈ। ਹੁਣ ਜਦੋਂ ਨਗਰ ਵਸ ਗਿਆ, ਪਹਿਲਾ ਨਾਮ ਨਾਨਕੀ ਚੱਕ ਹੈ, ਦੂਜਾ ਨਾਮ ਇਹਦਾ ਮਾਖੋਵਾਲ ਹੈ। ਮੈਂ ਜਿਹੜੀ ਬੇਨਤੀ ਕਹਿਣ ਲੱਗੀ, ਇਹਦਾ ਨਾਮ ਅਨੰਦਪੁਰ ਸਾਹਿਬ ਕਿਵੇਂ ਪਿਆ? ਗੁਰੂ ਕਲਗੀਧਰ ਜੀ ਦਾ ਪ੍ਰਕਾਸ਼ ਕਿੱਥੇ ਹੋਇਆ? ਪਟਨਾ ਸਾਹਿਬ। 7 ਸਾਲ ਦੇ ਕਰੀਬ ਸਮਾਂ ਗੁਜ਼ਾਰਿਆ ਪਟਨਾ ਸਾਹਿਬ। ਪਟਨਾ ਸਾਹਿਬ ਤੋਂ ਜਦੋਂ ਪਹਿਲੀ ਵਾਰ ਗੋਬਿੰਦ ਰਾਏ ਗੁਰੂ ਕਲਗੀਧਰ ਜੀ ਮਾਖੋਵਾਲ ਆਏ ਤੇ ਗੁਰੂ ਤੇਗ ਬਹਾਦਰ ਜੀ ਹੁਣ ਆਪਣੇ ਪੁੱਤ ਨੂੰ ਗਲਵੱਕੜੀ ਵਿੱਚ ਨਹੀਂ ਲੈਂਦੇ, ਗੋਦ ਵਿੱਚ ਨਹੀਂ ਬਿਠਾਉਂਦੇ। ਪਹਿਲਾਂ ਇੱਕ ਬਚਨ ਪੁੱਛਿਆ, ਉਹ ਬਚਨ ਪੁੱਛਿਆ, ਕਹਿਣ ਲੱਗੇ, ਪੁੱਤ ਤੂੰ ਬਹੁਤਾ ਸਮਾਂ ਆਪਣੀ ਮਾਂ ਕੋਲ ਗੁਜ਼ਾਰਿਆ। ਮੈਂ ਬੇਨਤੀ ਉੱਥੇ ਹੀ ਕਹਿ ਰਿਹਾ, ਬੱਚਿਆਂ ਨੂੰ ਮਾਵਾਂ ਗੁਰੂ ਚਰਨਾਂ ਵਿੱਚ ਜੋੜਨ।
ਪੁੱਛਿਆ ਗੁਰੂ ਕਲਗੀਧਰ ਜੀ ਨੂੰ ਗੁਰੂ ਤੇਗ ਬਹਾਦਰ ਜੀ ਨੇ, ਪੁੱਤ ਤੂੰ ਬਹੁਤਾ ਸਮਾਂ ਆਪਣੀ ਮਾਂ ਕੋਲ ਗੁਜ਼ਾਰਿਆ ਤੇ ਮੈਨੂੰ ਇਹ ਦੱਸ ਵੀ ਆਪਣੀ ਮਾਂ ਕੋਲ ਰਹਿ ਕੇ ਕਿੰਨੀ ਗੁਰਬਾਣੀ ਜ਼ੁਬਾਨੀ ਕੰਠ ਕਰ ਲਈ ਹੈ। ਉਸ ਵੇਲੇ ਕਲਗੀਧਰ ਜੀ ਨੇ 7 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਸਤਿਗੁਰੂ ਜੀ ਨੂੰ ਆਨੰਦ ਸਾਹਿਬ ਦੀ ਬਾਣੀ ਦਾ ਪਾਠ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਜ਼ੁਬਾਨੀ ਜਿਹੜਾ ਕੰਠ ਸੁਣਾਇਆ ਸੀ ਤੇ ਗੁਰੂ ਤੇਗ ਬਹਾਦਰ ਜੀ ਦਾ ਹਿਰਦਾ ਬੜਾ ਪ੍ਰਸੰਨ ਹੋਇਆ। ਗੁਰੂ ਜੀ ਨੇ ਇੱਕ ਬਚਨ ਆਖਿਆ, ਕਹਿਣ ਲੱਗੇ, ਭਲਿਓ ਅੱਜ ਤੋਂ ਬਾਅਦ ਮਾਖੋਵਾਲ ਦਾ ਨਾਮ ਬਦਲ ਕੇ ਅਨੰਦਪੁਰ ਸਾਹਿਬ ਰੱਖ ਦਿਓ, ਕਿਉਂਕਿ ਆਉਣ ਵਾਲੀ ਸਿੱਖ ਸੰਗਤ ਨੂੰ ਇੱਕ ਗੱਲ ਪਤਾ ਲੱਗਣੀ ਹੈ, ਅਨੰਦਪੁਰ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਪਿਓ ਪੁੱਤ ਦਾ ਮਿਲਾਪ ਹੁੰਦਾ ਹੈ, ਪਰ ਪਿਓ ਪੁੱਤ ਦੇ ਮਿਲਾਪ ਤੋਂ ਪਹਿਲਾਂ ਗੁਰੂ ਤੇ ਸਿੱਖ ਦਾ ਮਿਲਾਪ ਹੁੰਦਾ ਹੈ। ਗੁਰੂ ਤੇ ਸਿੱਖ ਦਾ ਮਿਲਾਪ ਹੁੰਦਾ ਉਦੋਂ ਹੈ ਜਦੋਂ ਵਿਚਕਾਰ ਬਾਣੀ ਹੋਵੇ। ਇਹਦਾ ਮਤਲਬ ਹੋਇਆ ਗੁਰੂ ਆਪਣੇ ਪੁੱਤਰ ਨੂੰ ਵੀ ਪਹਿਲਾਂ ਬਾਣੀ ਸੁਣਦੇ ਨੇ, ਬਾਅਦ ਵਿੱਚ ਆਪਣੀ ਗਲਵੱਕੜੀ ਵਿੱਚ ਲੈਂਦੇ ਨੇ, ਗੋਦ ਵਿੱਚ ਬਿਠਾਉਂਦੇ ਨੇ। ਅੱਜ ਦੇ ਸਿੱਖਾ ਤੈਨੂੰ ਖਿਆਲ ਕਰਨ ਦੀ ਲੋੜ ਹੈ, ਤੂੰ ਆਪਣੇ ਪੁੱਤ ਧੀਆਂ ਨੂੰ ਕਦੀ ਗੋਦ ਵਿੱਚ ਬਿਠਾ ਕੇ ਪੁੱਛ ਲਿਆ ਕਰ, ਪੁੱਤਰਾ ਤੂੰ ਮੈਨੂੰ ਕਦੀ ਗੁਰੂ ਨਾਨਕ ਸਾਹਿਬ ਦਾ ਜਪਜੀ ਸਾਹਿਬ ਸੁਣਾ, ਕਦੀ ਰਹਿਰਾਸ ਸਾਹਿਬ ਦੀ ਬਾਣੀ ਦਾ ਪਾਠ ਸੁਣਾ। ਮੈਂ ਤੇਰੇ ਲਈ ਕਿੰਨੀ ਭੱਜ ਦੌੜ ਕਰਦਾ, ਕਿੰਨੀ ਕਿਰਤ ਕਮਾਈ ਕਰਦਾ, ਤੇਰੀਆਂ ਲੋੜਾਂ ਪੂਰੀਆਂ ਕਰਦਾ, ਘੱਟੋ ਘੱਟ ਮੈਨੂੰ ਕਦੀ ਅੰਮ੍ਰਿਤ ਗੁਰਬਾਣੀ ਸੁਣਾ। ਮੈਂ ਤੁਹਾਨੂੰ ਬੇਨਤੀ ਕੇਵਲ ਇੰਨੀ ਕਹਿਣੀ ਚਾਹੁੰਦਾ ਕਿ ਅਸੀਂ ਬੱਚਿਆਂ ਨੂੰ ਗੁਰਬਾਣੀ ਗੁਰ ਸ਼ਬਦ ਦੇ ਲੜ ਲਾਈਏ, ਆਪ ਖੁਦ ਗੁਰੂ ਸ਼ਬਦ ਦੇ ਲੜ ਲੱਗੀਏ। ਜਦੋਂ ਬਾਣੀ ਦੇ ਲੜ ਲੱਗਾਂਗੇ ਗੁਰੂ ਦੀ ਕਿਰਪਾ ਵਰਤੇਗੀ, ਫਿਰ ਜੀਵਨ ਹੈ ਨਾ ਜਿਹੜਾ ਸਾਡਾ, ਉਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਹ ਜੀਵਨ ਸਫਲ ਹੋ ਜਾਏਗਾ। ਹੱਥ ਜੋੜ ਕੇ ਬੇਨਤੀ ਹੈ, ਘਰਾਂ ਵਿੱਚ ਨਿਤਨੇਮੀ ਬਣੋ। ਅੱਜ ਇਹ ਮੁਸ਼ਕਲ ਹੈ, ਮੈਂ ਬੜੇ ਵਾਰੀ manjisahib banglasahib ਤੋਂ ਵੀ ਇਹ ਲਾਈਵ ਅਰਜ਼ ਕਰਨਾ ਹੁੰਦਾ, ਸਾਡੇ ਘਰਾਂ ਵਿੱਚ ਅੱਜ ਨਿਤਨੇਮ ਨਹੀਂ ਰਿਹਾ। ਕੋਈ ਬਿਰਲੇ ਭਾਗਾਂ ਵਾਲੇ ਪਰਿਵਾਰ ਨੇ ਜਿਨ੍ਹਾਂ ਦੇ ਘਰਾਂ ਵਿੱਚ ਗੁਰਬਾਣੀ ਦਾ ਨਿਤਨੇਮ ਹੈ। ਔਰ ਜਿਹੜਾ ਸਿੱਖੀ ਦਾ ਦੁਸ਼ਮਣ ਹੈ ਉਹਦੀ ਚਾਲ ਹੈ ਕਿ ਇਹਨਾਂ ਦੇ ਘਰਾਂ ਵਿੱਚੋਂ ਨਿਤਨੇਮ ਨਿਕਲ ਜਾਏ, ਸੁਰਤ ਵਿੱਚੋਂ ਬਾਣੀ ਇਤਿਹਾਸ ਭੁੱਲ ਜਾਏ, ਇਹਨਾਂ ਨੂੰ ਨਸ਼ਿਆਂ ਵਿਸ਼ਿਆਂ ਦੇ ਮਾੜੇ ਕਰਮਾਂ ਦੇ ਰਾਹ ਤੋਰ ਕੇ ਤੇ ਇਹਨਾਂ ਨੂੰ ਬਰਬਾਦ ਕੀਤਾ ਜਾ ਸਕੇ। ਘਰਾਂ ਵਿੱਚ ਮੈਂ ਹੱਥ ਜੋੜ ਕੇ ਬੇਨਤੀ ਕਹਿ ਰਿਹਾ, ਨਿਤਨੇਮ ਕਰੋ, ਬੱਚਿਆਂ ਨੂੰ ਬਾਣੀ ਨਾਮ ਨਾਲ ਜੋੜੋ, ਫਿਰ ਜਿਹੜਾ ਸਾਡਾ ਘਰ ਪਰਿਵਾਰ ਨੇ ਗੁਰੂ ਚਰਨਾਂ ਵਿੱਚ ਜੁੜ ਕੇ ਗੁਰੂ ਕੀਆਂ ਅਸੀਸਾਂ ਲੈ ਕੇ ਸਵਰਗ ਬਣ ਜਾਣਗੇ। ਆਪ ਸਮੁੱਚੀ ਸੰਗਤ ਦਾ ਬਹੁਤ ਧੰਨਵਾਦ, ਬੜੇ ਪਿਆਰ ਨਾਲ ਬਹਿ ਕੇ ਵਿਚਾਰਾਂ ਸੁਣੀਆਂ।
ਸਮੁੱਚੇ ਪ੍ਰਬੰਧਕ ਵੀਰਾਂ ਦਾ, ਸਾਰਿਆਂ ਦਾ ਧੰਨਵਾਦ, ਬੜੇ ਵੱਡੇ ਸੋਹਣੇ ਉਪਰਾਲੇ ਕਰਦੇ ਨੇ। ਗੁਰੂ ਕੇ ਵਜ਼ੀਰ ਸਾਹਿਬਾਨਾਂ ਦਾ ਧੰਨਵਾਦ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਭੁੱਲਾਂ ਦੀ ਖਿਮਾ ਬਖਸ਼ਣਾ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਫਤਿਹ ਦੀ ਸਾਂਝ ਪਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।